ਤੇ ਅ, ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ ਉਸ ਉੱਤੇ ਆਪਾਂ ਨਜ਼ਰ ਮਾਰੀਏ। ਕੱਲ ਆਪਾਂ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਵੀ ਇਸ ਦਾ ਜਿਹੜਾ ਉਹ ਜ਼ਿਕਰ ਅ, ਕੀਤਾ ਸੀਗਾ ਵੀ ਪ੍ਰੈਜ਼ੀਡੈਂਟ ਬਾਈਡਨ ਅ, ਜਿਹੜੇ ਉਹ ਲੋਕ ਜਿਹੜੇ ਯੂ ਐਸ ਸਿਟੀਜ਼ਨਸ ਦੇ ਨਾਲ ਵਿਆਹੇ ਹੋਏ ਆ ਪਰ ਉਹ ਅਨਡਾਕੂਮੈਂਟਡ ਨੇ, ਜਿਨ੍ਹਾਂ ਨੂੰ ਅਨਡਾਕੂਮੈਂਟਡ ਸਪਾਊਸਸ ਆਖਿਆ ਜਾਂਦਾ, ਉਹ ਬੰਦਾ ਵੀ ਹੋ ਸਕਦਾ ਆ, ਉਹ ਜਨਾਨੀ ਵੀ ਹੋ ਸਕਦੀ ਆ, ਅ, ਕਹਿੰਦੇ ਵੀ ਉਹਨਾਂ ਨੂੰ ਲੀਗਲ ਸਟੇਟਸ ਦੇਣ ਵੱਲ ਨੂੰ ਪ੍ਰੈਜ਼ੀਡੈਂਟ ਬਾਈਡਨ ਆ ਉਹ ਕਦਮ ਚੱਕਣ ਜਾ ਰਹੇ ਆ। ਇਹ ਉਸ ਟਾਈਮ ਦੇ ਉੱਤੇ ਕਦਮ ਚੱਕਿਆ ਜਾ ਰਿਹਾ ਆ ਜਦ ਅੱਜ ਤੋਂ ਬਾਰਾਂ ਸਾਲ ਪਹਿਲਾਂ ਪ੍ਰੈਜ਼ੀਡੈਂਟ ਓਬਾਮਾ ਨੇ ਅ, ਜਿਹੜੀ ਛੋਟੀ ਉਮਰੇ ਬੱਚੇ ਇੱਥੇ ਆਏ ਆ ਡਾਕਾ ਵਾਲੇ, ਡੈਫਰਡ ਐਕਸ਼ਨ ਚਾਈਲਡਹੁੱਡ ਅਰਾਈਵਲ ਵਾਲੇ, ਉਹਨਾਂ ਅ, ਦਾ- ਨੂੰ ਜਿਹੜੇ ਇੱਕ ਹਿਸਾਬ ਦੇ ਨਾਲ ਰਾਹ ਦਿੱਤਾ ਸੀਗਾ ਵੀ ਭਾਈ ਤੁਸੀਂ ਇੱਥੇ ਰਹਿ ਸਕਦੇ ਆ, ਪੜ੍ਹ ਸਕਦੇ ਆ, ਅੱਗੇ ਅਤੇ ਜਿਹੜੇ ਉਹ ਵੱਧ ਸਕਦੇ ਆ। ਸੋ ਪ੍ਰੈਜ਼ੀਡੈਂਟ ਜੋ ਬਾਈਡਨ ਇਮੀਗ੍ਰੇਸ਼ਨ ਦੇ ਬਾਬਤ ਇੱਕ ਬਹੁਤ ਵੱਡਾ ਜਿਹੜਾ ਕਦਮ ਆ, ਉਹ ਨਵੀਂ ਪਾਲਿਸੀ ਕਹਿੰਦੇ ਆ ਵੀ ਅਨਾਉਂਸ ਕਰਨ ਜਾ ਰਹੇ ਆ। ਇੱਕ ਪਾਸੇ ਆਪਾਂ ਦੇਖ ਰਹੇ ਆ ਵੀ ਉਹਨਾਂ ਨੇ ਹੁਣ ਸਖਤੀਆਂ ਬਾਰਡਰ ਦੇ ਉੱਤੇ ਵੀ ਕੀਤੀਆਂ ਆ, ਉਹਨਾਂ ਦੇ ਉੱਤੇ ਦਬਾਅ ਬਹੁਤ ਆ ਇਮੀਗ੍ਰੇਸ਼ਨ ਦੇ ਮੁੱਦੇ ਨੂੰ ਲੈ ਕੇ। ਉਹਨਾਂ ਦਾ ਆਪਣਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਸਕੱਤਰ ਮਾਯੋਰਕਸ, ਉਸ ਦੀ ਇੰਪੀਚਮੈਂਟ ਦਾ ਮੁੱਦਾ ਵੀ ਜਿਹੜਾ ਉਹ ਅ, ਭਖਿਆ ਸੀਗਾ। ਸੋ ਵਾਈਟ ਹਾਊਸ ਕਹਿੰਦੇ ਵੀ ਅ, ਮੰਨਦਾ ਆ ਵੀ ਪੰਜ ਲੱਖ ਤੋਂ ਵੱਧ ਅਜਿਹੇ ਸਪਾਊਸਸ ਨੇ ਅ, ਜਿਨ੍ਹਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋ ਸਕਦਾ ਆ। ਇਲੈਕਸ਼ਨ ਈਅਰ ਦੇ ਵਿੱਚ ਇਮੀਗ੍ਰੇਸ਼ਨ ਜਦ ਹੌਟ ਇਸ਼ੂ ਆ, ਉਸ ਟਾਈਮ ਦੇ ਉੱਤੇ ਜੇ ਪੰਜ ਲੱਖ ਲੋਕਾਂ ਨੂੰ, ਹਰਜੋਤ ਸਿੰਘ ਜੀ, ਇਹ ਪੱਕੇ ਹੋਣ ਦਾ ਰਾਹ ਬਣਦਾ ਆ, ਤਾਂ ਉਸ ਦਾ ਅਸਰ ਕਿਤੇ ਨਾ ਕਿਤੇ ਇਲੈਕਸ਼ਨਾਂ ਵਿੱਚ ਵੀ ਜਿਹੜਾ ਉਹ ਪੈਂਦਾ ਨਜ਼ਰ ਆਊਗਾ, ਕਿਉਂਕਿ ਇਹ ਉਹ ਸਾਰੇ ਲੋਕ ਨੇ ਜਿਹੜੇ ਯੂ ਐਸ ਸਿਟੀਜ਼ਨ ਦੇ ਜਾਂ ਘਰ ਵਾਲੇ ਆ ਜਾਂ ਘਰ ਵਾਲੀਆਂ ਆ। ਸੋ ਅਨਡਾਕੂਮੈਂਟਡ ਸਪਾਊਸਸ ਜਿਨ੍ਹਾਂ ਦੇ ਯੂ ਐਸ ਸਿਟੀਜ਼ਨਸ ਦੇ ਨਾਲ ਵਿਆਹ ਹੋਏ ਆ, ਉਹਨਾਂ ਦੇ ਲਈ ਇਹ ਬਹੁਤ ਹੀ ਇੱਕ ਵੱਡੀ ਤੇ ਖੁਸ਼ਖਬਰੀ ਵਾਂਗੂ ਜਿਹੜੀ ਪਾਲਿਸੀ ਆ ਉਹ ਆ ਸਕਦੀ ਆ।
ਪਰ ਉਹ ਘੱਟੋ ਘੱਟ ਦਸਾਂ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿੰਦੇ ਹੋਣ ਤੇ ਉਹਨਾਂ ਦਾ ਜਿਹੜਾ ਵਿਆਹ ਆ ਜੂਨ ਸਤਾਰਾਂ ਤੋਂ ਪਹਿਲਾਂ ਰਜਿਸਟਰਡ ਹੋਇਆ ਹੋਵੇ। ਸੋ ਐਗਜ਼ੈਕਟਲੀ ਇਹ ਉਦਾਂ ਦਾ ਹੀ ਜਿਹੜਾ ਡਾਕੂਮੈਂਟ ਸਾਈਨ ਕਰਨ ਜਾ ਰਹੇ ਆ ਜਿਸ ਤਰ੍ਹਾਂ ਪ੍ਰੈਜ਼ੀਡੈਂਟ ਓਬਾਮਾ ਹੋਣਾ ਨੇ ਡਾਕਾ ਵਾਲਾ ਕੀਤਾ ਸੀ, Deferred Action for Childhood Arrivals, ਇਹ ਡਾਕਾ ਵਾਲਾ ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਕੀਤਾ ਗਿਆ ਸੀਗਾ। ਸੋ ਇਹ ਬਾਰ ਐਗਜ਼ੈਕਟਲੀ ਉਹਨੇ ਕੀਤਾ ਵੀ ਸੇਮ ਡੇ ਤੇ ਹੀ ਆ। ਅੱਜ ਬਾਰ੍ਹਵੀਂ ਐਨੀਵਰਸਰੀ ਆ ਡਾਕਾ ਦੀ। ਐਗਜ਼ੈਕਟਲੀ ਅੱਜ ਦੇ ਦਿਨ, ਅੱਜ ਤੋਂ ਬਾਰਾਂ ਸਾਲ ਪਹਿਲਾਂ ਪ੍ਰੈਜ਼ੀਡੈਂਟ ਓਬਾਮਾ ਨੇ ਡਾਕਾ ਜਿਹੜਾ ਆ ਉਹ ਸਾਈਨ ਕੀਤਾ ਸੀ ਵੀ ਅਨਡਾਕੂਮੈਂਟਡ ਮਾਈਗ੍ਰੈਂਟਸ ਦੇ ਬੱਚੇ ਜਿਹੜੇ ਆ ਉਹ ਉਹਨਾਂ ਨੂੰ ਪੱਕੇ ਕੀਤਾ ਜਾਵੇ, ਉਹਨਾਂ ਨੂੰ ਵਰਕ ਪਰਮਿਟ ਦਿੱਤਾ ਜਾਵੇ। ਤੇ ਸੇਮ ਐਗਜ਼ੈਕਟਲੀ ਅੱਜ ਬਾਰਾਂ ਸਾਲਾਂ ਬਾਅਦ ਜਿਹੜਾ ਆ ਪੰਜ ਲੱਖ ਤੀਹ ਹਜ਼ਾਰ ਦੇ ਕਰੀਬ ਜਿਹੜੇ ਮਾਈਗ੍ਰੈਂਟਸ ਆ ਜਿਹੜੇ ਯੂ ਐਸ ਏ ਦੇ ਵਿੱਚ ਆਏ ਹੈਗੇ ਆ, ਇਹ ਉਹ ਫਿਗਰ ਕਰ ਰਹੇ ਆ ਜਾਂ ਅਮਰੀਕਨ ਸਿਟੀਜ਼ਨਸ ਦੇ ਸਪਾਊਸਸ ਆ, ਚਾਹੇ ਹਸਬੈਂਡ ਆ ਜਾਂ ਵਾਈਫ ਆ, ਤੇ ਉਹਨਾਂ ਨੂੰ ਜਿਹੜਾ ਆ ਇਹ ਪੱਕਾ ਕੀਤਾ ਜਾਊਗਾ ਜਦੋਂ ਉਹ ਇਹ ਸਾਈਨ ਕਰ ਦਿੰਦੇ ਹੈਗੇ।
ਬਿਲਕੁਲ, ਕਹਿੰਦੇ ਸੋਮਵਾਰ ਨੂੰ ਸੀਨੀਅਰ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀਆਂ ਨੇ ਜਿਹੜਾ ਉਹ ਦੱਸਿਆ ਸੀਗਾ ਵੀ ਅਨਡਾਕੂਮੈਂਟਡ ਸਪਾਊਸਸ ਜਿਹੜੇ ਯੂਐਸ ਸਿਟੀਜ਼ਨ ਦੇ ਆ, ਉਹ ਕੁਆਲੀਫਾਈ ਕਰਨਗੇ ਜਿਹੜੇ ਮੁਲਕ ਦੇ ਵਿੱਚ ਜਿੱਦਾਂ ਦੱਸਿਆ ਵੀ ਦਸ ਸਾਲ ਤੋਂ ਵੱਧ ਰਹਿੰਦੇ ਹੋਣ। ਵੀ ਸਤਾਰਾਂ ਜੂਨ, I think ਜਿਹੜੀ ਕੱਲ ਦੀ ਤਰੀਕ ਲੰਘ ਗਈ ਹੈ ਸਤਾਰਾਂ ਜੂਨ ਵੀਹ ਸੌ ਚੌਵੀ, ਕਿਉਂਕਿ ਉਹਨਾਂ ਨੇ ਪਿੱਛੇ ਰਿਪੋਰਟ ਦੇ ਵਿੱਚ ਈਅਰ ਨਹੀਂ ਲਿਖਿਆ, ਸੋ ਇਹ ਮੰਨਿਆ ਜਾ ਰਿਹਾ ਵੀ ਇਸੇ ਸਾਲ ਦੀ ਜਿਹੜੀ ਸਤਾਰਾਂ ਜੂਨ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦੇ ਵਿਆਹ ਹੋਏ ਆ, ਉਹ ਇਸ ਦੇ ਅੰਡਰ ਅਪਲਾਈ ਹੋਣਗੇ। ਉਦਾਂ ਤਾਂ ਮੈਨੂੰ ਲੱਗਦਾ ਹਰਜੋਤ ਸਿੰਘ ਜੀ ਪੰਜ ਲੱਖ ਤੋਂ ਤਾਂ ਕਈ ਗੁਣਾ ਵੱਧ ਹੋਣੇ ਲੋਕ, ਪਰ ਇਹ ਜਿਹੜੇ ਦਸ ਸਾਲ ਦੀ ਨਾਲ ਇਹਨਾਂ ਨੇ ਰੱਖੀ ਆ ਵੀ ਰਹਿਣ ਵਾਲੀ, ਉਹ ਹੁਣ ਆਪਣੇ ਜਿਹੜੇ ਇਮੀਗ੍ਰੇਸ਼ਨ ਦੇ ਪਾਲਿਸੀ ਪ੍ਰੋਗਰਾਮ ਦੇ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਪੁੱਛਦੇ ਆ ਵੀ ਸਾਡਾ ਵਿਆਹ ਹੋਇਆਂ ਨੂੰ ਵੀ ਇੰਨੇ ਸਾਲ ਹੋ ਗਏ, ਨਿਆਣੇ ਵੀ ਹੋ ਗਏ, ਵੱਡੇ ਵੀ ਹੋ ਗਏ, ਸੋ ਉਹਨਾਂ ਦੇ ਤੌਰ ਦੇ ਉੱਤੇ ਜਿਹੜੀ ਉਹ ਹੋਵੇਗੀ।
ਜੀ,
ਕਹਿੰਦੇ ਵੀ ਵਾਈਟ ਹਾਊਸ ਇਹ ਮੰਨਦਾ ਆ ਵੀ ਇਹਦੇ ਅੰਡਰ ਪੰਜ ਲੱਖ ਤੀਹ ਹਜ਼ਾਰ ਲੋਕ ਆ ਜਾਣਗੇ। ਔਨ ਐਵਰੇਜ ਵਾਈਟ ਹਾਊਸ ਦੇ ਮੰਨਣ ਦੇ ਮੁਤਾਬਕ ਕਹਿੰਦੇ ਵੀ ਇਹ ਜਿਹੜਾ ਪ੍ਰੋਸੈਸ ਜਿਹਦੇ ਲਈ ਐਲੀਜੀਬਲ ਹੋਣਗੇ, ਉਹ ਘੱਟੋ ਘੱਟ ਉਹਨਾਂ ਨੂੰ ਅਮਰੀਕਾ 'ਚ ਰਹਿੰਦਿਆਂ ਲੱਗਦਾ ਵੀ ਤੇਈ ਸਾਲ ਜਿਹੜੇ ਉਹ ਹੋ ਚੁੱਕੇ ਆ ਐਵਰੇਜ ਦੇ ਹਿਸਾਬ ਦੇ ਨਾਲ, ਤੇ ਮੈਜੋਰਟੀ ਜਿਹੜੇ ਆ ਉਹ ਮੈਕਸੀਕੋ 'ਚ ਜੰਮੇ ਜਿਹੜੇ ਉਹ ਹੈਗੇ ਨੇ। ਕਹਿੰਦੇ ਵੀ they will be paroled in place, ਯਾਨੀ ਕਿ ਉਹਨਾਂ ਨੂੰ ਯੂਐਸ ਵਿੱਚ ਰਹਿਣ ਦੀ ਇਜਾਜ਼ਤ ਜਿਹੜੀ ਆ ਉਹ ਹੋਵੇਗੀ ਤੇ ਸਟੇਟਸ ਜਿਹੜਾ ਆ ਉਹਨਾਂ ਦਾ ਚੇਂਜ ਹੋ ਜਾਊਗਾ। ਅਦਰਵਾਈਜ਼ ਜਿਹੜਾ ਅਨਡਾਕੂਮੈਂਟਡ ਯੂਐਸ ਸਿਟੀਜ਼ਨ ਦੇ ਨਾਲ ਵੀ ਵਿਆਹ ਕਰਦਾ ਆ, ਉਸ ਨੂੰ ਕਈ ਤਰ੍ਹਾਂ ਦੇ ਵੇਵਰ ਲੈਣ ਤੋਂ ਬਾਅਦ ਚ ਮੁਲਕ ਛੱਡ ਕੇ ਮੁੜ ਦੁਬਾਰਾ ਜਿਹੜਾ ਉਹ ਵਾਪਸੀ ਕਰਨੀ ਪੈਂਦੀ ਆ। ਸੋ ਜੇ ਪਰੋਲਡ ਇਨ ਪਲੇਸ ਹੋ ਜਾਂਦਾ ਆ ਤਾਂ ਇਹਦੇ ਨਾਲ ਉਹਨਾਂ ਨੂੰ ਸ਼ਾਇਦ ਮੁਲਕ ਛੱਡਣ ਦੀ ਨੌਬਤ ਨਹੀਂ ਆਊਗੀ। ਸੋ ਇਹ ਇੱਕ ਵੱਡੀ ਜਿਹੜੀ ਹਰਜੋਤ ਸਿੰਘ ਜੀ ਪਾਲਿਸੀ ਦੇ ਵਿੱਚ ਚੇਂਜ ਆਪਣੇ ਸਾਹਮਣੇ ਜਿਹੜੀ ਉਹ ਆ ਰਹੀ ਆ, ਯੂ ਐਸ ਸਿਟੀਜ਼ਨ ਦੇ ਨਾਲ ਵਿਆਹੇ ਜਿਹੜੇ ਲੋਕਾਂ ਦੇ ਲਈ ਇਹ ਵੱਡੀ ਚੀਜ਼ ਆ। ਘੱਟੋ ਘੱਟ ਪਰ ਦਸ ਸਾਲ ਜਿਹੜੇ ਉਹਨਾਂ ਨੂੰ ਇੱਥੇ ਰਹਿੰਦਿਆਂ ਨੂੰ ਹੋਏ ਹੋਣੇ ਚਾਹੀਦੇ ਆ। ਹੁਣ ਇਹ ਨਹੀਂ ਪਤਾ ਵੀ ਵਿਆਹੇ ਵਿਆਹ ਨੂੰ ਦਸ ਸਾਲ ਹੋਣੇ ਚਾਹੀਦੇ ਆ ਜਾਂ ਫਿਰ ਜਾਂ ਓਵਰਆਲ ਰਹਿੰਦਿਆਂ ਨੂੰ ਦਸ ਸਾਲ ਹੋਣੇ ਚਾਹੀਦੇ ਆ। ਇਹ ਜਿਉਂ-ਜਿਉਂ ਸਮਾਂ ਆਊਗਾ ਤਾਂ ਇਹਦੇ ਨਾਲ ਵਿੱਚ ਹੋਰ ਕਲੈਰਿਟੀ ਹੋਊਗੀ। ਸੋ ਫਾਰ ਵਰਡਿੰਗ ਤੋਂ ਇਹੀ ਲੱਗ ਰਿਹਾ ਵੀ ਜਿਨ੍ਹਾਂ ਨੂੰ ਰਹਿੰਦਿਆਂ ਨੂੰ ਇੱਥੇ ਦਸ ਸਾਲ ਜਿਹੜੇ ਉਹ ਹੋ ਗਏ ਹੋਣ ਤੇ ਵਿਆਹ ਉਹਨਾਂ ਦਾ ਸਤਾਰਾਂ ਜੂਨ ਵੀਹ ਸੌ ਚੌਵੀ ਤੋਂ ਪਹਿਲਾਂ ਹੋਇਆ ਹੋਵੇ।